कितने कितर श्री कृष्ण ने समझाने की कोशिश की थी दर्योधन आख्या पुरखा तू पिंड ही दे दे देडा हो जाए महाभारत का जरा बहुत व्डा खून खराबा होना है बचाव हो जाएगा तो मैं पांडव राजी कर लेना ਤਨੋਂ ਥੋੜੇ ਤੇ ਹੀ ਰਾਜ਼ੀ ਹੋ। ਪੰਜ ਪਿੰਡ ਤੇ ਹੀ ਰਾਜ਼ੀ ਹੋ ਜਾ। ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ ਮਾਲਕ ਪੰਜ ਪਿੰਡੇ ਨਾ ਨੂੰ ਦੇ ਦੇ। ਜਿਹੜੇ ਤੂੰ ਦੋਖੇ ਨਾਲ ਜਿੱਤੇ ਨੇ ਜੂਏ ਦੇ ਤੋਖੇ ਨਾਲ। ਪਿੰਡ ਦਾ ਮੈਂ ਪੰਜ ਸੁਨੀਆਂ ਜਿੰਨੀ ਵੀ ਜਗਾ ਨਹੀਂ ਦੇਣੀ। ਮਹਾਭਾਰਤ ਦਾ ਯੁੱਧ ਹੋਇਆ ਅੱਧੇ ਤੋਂ ਵੱਧ ਦੇਸ਼ ਤਬਾਹ ਹੋ ਗਿਆ ਬਰਬਾਦ ਹੋ ਗਿਆ ਪੰਜ ਪਿੰਡ ਤੇ ਨਹੀਂ ਦਿੱਤੇ ਸਾਰਾ ਦੇਸ਼ ਤਬਾਹ ਕਰ ਦਿੱਤਾ ਸਮਾ ਕਰਨੀ ਅੰਧੇ ਹੀ ਕਰ ਸਕਦੇ ਨੇ ਬਹਿਰੇ ਕਰ ਸਕਦੇ ਨੇ ਮੈਨੂੰ ਇੰਜ ਲੱਗਦਾ ਹੈ ਕਿ ਸਾਰਾ ਦੇਸ਼ ਤਬਾਹ ਤੇ ਕਰ ਛੜਣ ਗਏ ਪੰਜ ਪਿੰਡ ਨਹੀਂ ਦੇਣਗੇ ਕਿਉਂਕਿ ਮੋਰ ਲਾਈ ਹੈ ਹਿੰਦੂ ਦੀ ਵਿਚਾਰਧਾਰਾ ਤੇ ਮੋਰ ਲਾਈ ਹੈ ਭਗਤ ਨਾਮਦੇਵ ਨੇ ਕਿ ਹਿੰਦੂ ਅੰਨਾ ਤੁਰਪੂ ਕਾਣਾ ਜਿ ਕਿਦਰ ਇਹ ਬੋਲ ਗੁਰੂ ਨਾਨਕ ਦੇ ਆਉਂਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਉਂਦੇ ਤੇ ਸ਼ਾਇਦ ਇਨ੍ਹਾਂ ਅੰਧਿਆ ਨੇ ਇਹ ਆਖਣਾ ਸੀ ਕਿ ਇਹ ਤੇ ਬੋਲਦੇ ਹੀ ਰਹਿੰਦੇ ਗੁਰੂ ਨਾਨਕ ਨੇ ਤੇ ਕਹਿ ਨਹੀਂ ਸੀ ਗੁਰੂ ਗੋਬਿੰਦ ਸਿੰਘ ਨੇ ਤੇ ਕਹਿ ਨਹੀਂ ਸੀ ਪਰ ਖਿਮਾ ਕਰਨੀ ਇਨ੍ਹਾਂ ਦੀ ਉਮਮਤ ਦੇ ਤਾਂ ਇਨ੍ਹਾਂ ਦੀ ਬਰਾਦਰੀ ਦੇ ਤਾਂ ਨਾਮ ਦੇ इंदु। तो केंद हिंदू अन्ना तुरकू का मुसलमान अंदर नहीं है काना है एक अख है सच्चाई वेद कर रहा है लेकिन बिल्कुल अंदर है